ਆਹ ਦੇਖ ਲਓ ਦੋਸਤੋ, ਇੱਕ ਵਿਅਕਤੀ ਕਿਵੇਂ ਇੱਕ ਬਜ਼ੁਰਗ ਔਰਤ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕਰ ਰਿਹਾ ਹੈ। ਲਗਾਤਾਰ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਵੀ ਹੋ ਰਹੀ ਹੈ ਤੇ ਤੁਹਾਨੂੰ ਵੀ ਅਪੀਲ ਹੈ, ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਨਾਲ ਆਪਣੇ ਆਪਣੇ ਵਿਚਾਰ ਜ਼ਰੂਰ ਦੇ ਦਿਓ, ਕਿਉਂਕਿ ਜਿੰਨੀ ਵੀਡੀਓ ਸ਼ੇਅਰ ਹੋਏਗੀ ਉਨੀ ਜਲਦੀ ਇਸ ਵਿਅਕਤੀ ਦੇ ਉੱਤੇ ਕਾਰਵਾਈ ਹੋਣੀ ਹੈ। ਭਾਵੇਂ ਕਿ ਅਜੇ ਇਹ ਪਤਾ ਨਹੀਂ ਲੱਗਿਆ ਇਹ ਵੀਡੀਓ ਕਿਸ ਜਗ੍ਹਾ ਦੀ ਉੱਤੇ ਹੈ ਤੇ ਕਿਸ ਜਗ੍ਹਾ ਉੱਤੇ ਬਣਾਈ ਗਈ ਹੈ ਤੇ ਕਿਸ ਕਾਰਨ ਇਹ ਬਜ਼ੁਰਗ ਔਰਤ ਦੀ ਕੁੱਟਮਾਰ ਕਰ ਰਿਹਾ ਹੈ। ਪਰ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਬਜ਼ੁਰਗ ਔਰਤ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ, ਤਾਂ ਲੋਕ ਲਗਾਤਾਰ ਇਸ ਵਿਅਕਤੀ ਨੂੰ ਲਾਹਨਤਾਂ ਪਾ ਰਹੇ ਨੇ। ਇਸ ਤਰੀਕੇ ਨਾਲ ਤਾਂ ਕੋਈ ਕਿਸੇ ਆਪਣੇ ਦੁਸ਼ਮਣ ਨੂੰ ਨਹੀਂ ਕੁੱਟਦਾ, ਦੂਜੇ ਪਾਸੇ ਕਿਸੇ ਜਾਨਵਰ ਦੀ ਕੁੱਟਮਾਰ ਨਹੀਂ ਕਰਦਾ, ਜਿਸ ਤਰੀਕੇ ਨਾਲ ਇਹ ਵਿਅਕਤੀ ਇੱਕ ਬਜ਼ੁਰਗ ਔਰਤ ਦੀ ਕਰ ਰਿਹਾ ਹੈ। ਪਰ ਵੀਡੀਓ ਦੇ ਵਿੱਚ ਜਿਸ ਤਰੀਕੇ ਨਾਲ ਨਜ਼ਰ ਆ ਰਿਹਾ ਹੈ ਕਿ ਬਜ਼ੁਰਗ ਔਰਤ ਤੇ ਲੱਗ ਰਿਹਾ ਹੈ ਕਿ ਕਿਸੇ ਦੇ ਖੇਤ ਦੇ ਵਿੱਚੋਂ ਹਰਾ ਚਾਰਾ ਕੱਟ ਰਹੀ ਸੀ, ਜਿਸ ਤੋਂ ਬਾਅਦ ਖੇਤ ਦਾ ਮਾਲਕ ਜਦੋਂ ਉੱਪਰ ਆਂਦਾ ਹੈ ਤਾਂ ਉਸ ਤੋਂ ਬਾਅਦ ਇਹ ਵਿਅਕਤੀ ਜਿਹੜਾ ਤੁਸੀਂ ਦੇਖੋ ਕਿ ਖੇਤ ਦਾ ਮਾਲਕ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਕੁੱਟਮਾਰ ਕਰਨੀ ਇਸ ਬਜ਼ੁਰਗ ਔਰਤ ਦੇ ਨਾਲ ਸ਼ੁਰੂ ਕਰ ਦਿੰਦਾ ਹੈ। ਪਰ ਇਸ ਤਰੀਕੇ ਨਾਲ ਤਾਂ ਕੋਈ ਜਾਨਵਰਾਂ ਦੇ ਨਾਲ ਵੀ ਕੁੱਟਮਾਰ ਨਹੀਂ ਕਰਦਾ, ਜਿਸ ਤਰੀਕੇ ਨਾਲ ਇਸਨੇ ਇਸ ਵੀਡੀਓ ਦੇ ਵਿੱਚ ਇਸ ਬਜ਼ੁਰਗ ਔਰਤ ਦੀ ਕੁੱਟਮਾਰ ਕੀਤੀ ਹੈ। ਜਿਸ ਤੋਂ ਬਾਅਦ ਤੁਸੀਂ ਦੇਖੋ ਦੋ ਔਰਤਾਂ ਹੋਰ ਵੀ ਨਜ਼ਰ ਆ ਰਹੀਆਂ ਨੇ, ਪਰ ਉਹ ਵੀ ਨਹੀਂ ਛੁਡਵਾਉਣ ਦੀ ਕੋਸ਼ਿਸ਼ ਕਰ ਰਹੀਆਂ, ਜਿਸ ਤੋਂ ਬਾਅਦ ਲੋਕ ਲਗਾਤਾਰ ਇਸ ਵੀਡੀਓ ਦੇ ਬਾਰੇ ਪਤਾ ਕਰਨ ਦੇ ਵਿੱਚ ਲੱਗੇ ਹੋਏ ਨੇ ਕਿ ਜਗ੍ਹਾ ਉੱਤੇ ਵੀਡੀਓ ਬਣੀ ਹੈ ਜਾਂ ਕਿਸ ਨੇ ਬਣਾਈ ਹੈ, ਕਿਉਂਕਿ ਜਿਸ ਤਰੀਕੇ ਨਾਲ ਇਹ ਵੀਡੀਓ ਬਣਾਈ ਗਈ ਹੈ, ਅਗਰ ਇਹ ਵੀਡੀਓ ਕੋਈ ਨਾ ਬਣਾਉਂਦਾ ਤਾਂ ਇਹ ਨਹੀਂ ਪਤਾ ਲੱਗਣਾ ਸੀ ਕਿ ਇਹ ਬਜ਼ੁਰਗ ਔਰਤ ਦੀ ਕੁੱਟਮਾਰ ਕਿਵੇਂ ਹੋਈ ਹੈ, ਕਿਸ ਨੇ ਕੀਤੀ ਹੈ। ਐਦਾਂ ਦੇ ਮਾਮਲੇ ਬਹੁਤ ਜਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਦਬ ਕੇ ਰਹਿ ਜਾਂਦੇ ਨੇ, ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਇੱਕ ਐਦਾਂ ਦਾ ਜ਼ਮਾਨਾ ਹੈ ਜਿਸ ਦੇ ਵਿੱਚ ਕਿ ਕੋਈ ਵੀਡੀਓ ਅਗਰ ਐਦਾਂ ਦੀ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਉਸ ਵਿਅਕਤੀ ਦੇ ਉੱਤੇ ਕਾਰਵਾਈ ਤਾਂ ਜ਼ਰੂਰ ਹੁੰਦੀ ਹੈ। ਪਹਿਲਾਂ ਵੀ ਐਦਾਂ ਦੀ ਵੀਡੀਓ ਬਹੁਤ ਵਾਇਰਲ ਹੋਈਆਂ ਕੁੱਟਮਾਰ ਦੀਆਂ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਮਾਮਲਾ ਦਰਜ ਜ਼ਰੂਰ ਕਰ ਲਿਆ ਜਾਂਦਾ ਹੈ। ਤੁਸੀਂ ਦੇਖੋ ਕਿ ਇੱਕ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਇੱਕ ਕੁੱਤੇ ਦੀ, ਡੌਗ ਦੀ ਜਿਹੜੀ ਕੁੱਟਮਾਰ ਇੱਕ ਵਿਅਕਤੀ ਬੇਰਹਿਮੀ ਦੇ ਨਾਲ ਕਰ ਰਿਹਾ ਸੀ, ਉਹਦੇ ਉੱਤੇ ਵੀ ਮਾਮਲਾ ਦਰਜ ਹੋਇਆ ਸੀ। ਪਰ ਇਹ ਤਾਂ ਤੁਸੀਂ ਦੇਖੋ ਕਿ ਇੱਕ ਬਜ਼ੁਰਗ ਔਰਤ ਦੀ ਵਿਅਕਤੀ ਕੁੱਟਮਾਰ ਕਰ ਰਿਹਾ ਹੈ, ਇਸ ਦੇ ਉੱਤੇ ਵੀ ਮਾਮਲਾ ਦਰਜ ਜਿਹੜਾ ਲੋਕ ਕਹਿ ਰਹੇ ਨੇ ਕਿ ਹੋਣਾ ਚਾਹੀਦਾ ਹੈ, ਜਿਸ ਤਰੀਕੇ ਨਾਲ ਬਜ਼ੁਰਗ ਔਰਤ ਨੂੰ ਬੇਰਹਿਮੀ ਦੇ ਨਾਲ ਕੁੱਟਮਾਰ ਕਰ ਰਿਹਾ। ਤੇ ਜਿੰਨੇ ਵੀ ਦਰਸ਼ਕ ਸਾਡੇ ਦੇਖ ਰਹੇ ਨੇ, ਤੁਹਾਡੀ ਜ਼ਿੰਮੇਵਾਰੀ ਹੈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਗਰੁੱਪਾਂ ਦੇ ਵਿੱਚ ਹੀ ਭੇਜੋ, ਜਿਹਦੇ ਨਾਲ ਕਿ ਇਸ ਵਿਅਕਤੀ ਦਾ ਪਤਾ ਲੱਗ ਸਕੇ ਕੌਣ ਹੈ, ਕਿੱਥੇ ਦੀ ਇਹ ਵੀਡੀਓ ਹੈ। ਅਗਰ ਤੁਹਾਨੂੰ ਪਤਾ ਹੈ, ਤੁਹਾਡੇ ਨਜ਼ਦੀਕ ਦੀ ਹੈ, ਤਾਂ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰਿਓ, ਜਿਹਦੇ ਨਾਲ ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ ਕਿ ਹਾਂ, ਇਹ ਵੀਡੀਓ ਕਿੱਥੇ ਬਣੀ ਹੈ ਤੇ ਕਿਸ ਕਾਰਨ ਇਹ ਕੁੱਟਮਾਰ ਕਰ ਰਿਹਾ ਹੈ। ਪਰ ਭਾਵੇਂ ਗਲਤੀ ਕੋਈ ਵੀ ਹੋਵੇ ਇਨਸਾਨ ਦੀ, ਕਦੇ ਵੀ ਇਸ ਤਰੀਕੇ ਨਾਲ ਬੇਰਹਿਮੀ ਦੇ ਨਾਲ ਨਹੀਂ ਕੁੱਟਮਾਰ ਕਰਨੀ ਚਾਹੀਦੀ। ਤੁਸੀਂ ਕਾਨੂੰਨੀ ਕਾਰਵਾਈ ਕਰ ਸਕਦੇ ਹੋ, ਹੋਰ ਤਰੀਕੇ ਨੇ, ਤੁਸੀਂ ਪਿੰਡ ਦੀ ਪੰਚਾਇਤ ਦੇ ਵਿੱਚ ਜਾ ਕੇ ਉਹਦੇ ਤੇ ਜੁਰਮਾਨਾ ਲਗਾ ਸਕਦੇ ਹੋ, ਅਗਰ ਕੋਈ ਖੇਤ ਦੇ ਵਿੱਚ ਚੋਰੀ ਵੀ ਕੀਤੀ ਹੈ। ਤਾਂ ਐਦਾਂ ਦੇ ਮਾਮਲਿਆਂ ਦੇ ਵਿੱਚ ਕਦੇ ਵੀ ਕਿਸੇ ਦੀ ਕੁੱਟਮਾਰ ਨਹੀਂ ਕਰਨੀ ਚਾਹੀਦੀ। ਲੋਕਾਂ ਵੱਲੋਂ ਲਗਾਤਾਰ ਲਾਹਨਤਾਂ ਪਾ ਰਹੀਆਂ ਜਾ ਰਹੀਆਂ ਨੇ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ ਦਿਓ, ਜਿਹਦੇ ਨਾਲ ਕਿ ਇਸ ਵਿਅਕਤੀ ਦੇ ਉੱਤੇ ਕਾਰਵਾਈ ਹੋ ਸਕੇ, ਕਿਉਂਕਿ ਬਜ਼ੁਰਗ ਔਰਤ ਤੁਸੀਂ ਦੇਖੋ ਕਿ ਕਿਵੇਂ ਧਾਹਾਂ ਮਾਰ ਰਹੀ ਹੈ, ਕਿਵੇਂ ਤੁਸੀਂ ਦੇਖੋ ਚੀਕਾਂ ਮਾਰ ਰਹੀ ਹੈ ਜਦੋਂ ਇਹ ਵਿਅਕਤੀ ਉਸਦੇ ਬੇਰਹਿਮੀ ਦੇ ਨਾਲ ਕੁੱਟਮਾਰ ਕਰਨ ਦਾ ਨਜ਼ਰ ਆ ਰਿਹਾ ਹੈ।
ਦੇਖਦੇ ਕਿ ਹੁਣ ਜਿਸ ਤਰੀਕੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਕਿੰਨੇ ਕੁ ਜਲਦੀ ਇਸ ਵਿਅਕਤੀ ਦੇ ਉੱਤੇ ਕਾਰਵਾਈ ਹੁੰਦੀ ਹੈ ਤਾਂ ਆਉਣ ਵਾਲਾ ਸਮੇਂ ਦੱਸੇਗਾ, ਪਰ ਤੁਸੀਂ ਆਪਣੀ ਜ਼ਿੰਮੇਵਾਰੀ ਜ਼ਰੂਰ ਨਿਭਾ ਦਿਓ।